ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬਲਾਕ ਬੁਢਲਾਡਾ ਦੀ ਮੀਟਿੰਗ ਬਲਾਕ ਪ੍ਰਧਾਨ ਬਲਦੇਵ ਸਿੰਘ ਪਿੱਪਲੀਆਂ ਦੀ ਅਗਵਾਈ ਹੇਠ ਹੋਈ। ਮੀਟਿੰਗ ਦੇ ਵਿੱਚ 11 ਅਕਤੂਬਰ ਨੂੰ ਸ਼ਹੀਦ ਪ੍ਰਿਥੀਪਾਲ ਸਿੰਘ ਚੱਕ ਅਲੀਸ਼ੇਰ ਦੀ 15ਵੀਂ ਬਰਸੀ ਦੀ ਤਿਆਰੀਆਂ ਦਾ ਜਾਇਜ਼ਾ ਲਿਆ ਗਿਆ। ਆਗੂਆਂ ਨੇ ਦੱਸਿਆ ਕਿ ਸ਼ਹੀਦ ਪ੍ਰਿਥੀਪਾਲ ਸਿੰਘ ਨੇ 2010 ਦੇ ਵਿੱਚ ਜ਼ਮੀਨ ਬਚਾਓ ਸੰਘਰਸ਼ ਦੌਰਾਨ ਆਪਣੀ ਜਾਨ ਨਿਯੋਛਾਵਰ ਕੀਤੀ ਸੀ। ਮੀਟਿੰਗ ਦੇ ਵਿੱਚ ਹੜ੍ਹ ਪ੍ਰਭਾਵਿਤ ਕਿਸਾਨਾਂ ਲਈ ਸਹਾਇਤਾ ਇਕੱਠੀ ਕਰਨ ਦੇ 14 ਅਕਤੂਬਰ ਨੂੰ ਬੀਡੀਪੀਓ ਦਫ਼ਤਰ ਦੇ ਬਾਹਰ ਧਰਨਾ ਦੇਣ ਦਾ ਫੈਸਲਾ ਲਿਆ ਗਿਆ। ਮਾਨਸਾ ਤੋਂ ਪੱਤਰਕਾਰ ਬਿੱਟੂ ਬੁਢਲਾਡਾ ਦੀ ਖਾਸ ਰਿਪੋਰਟ।
ਮੈਂ ਸਤਪਾਲ ਸਿੰਘ ਵਰੇ, ਜ਼ਿਲ੍ਹਾ ਆਗੂ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਅੱਜ ਅਸੀਂ ਮਹੀਨਾਵਾਰ ਮੀਟਿੰਗ ਬਲਾਕ ਪ੍ਰਧਾਨ ਬਲਦੇਵ ਸਿੰਘ ਪਿੱਪਲੀਆਂ ਦੀ ਅਗਵਾਈ ਹੇਠ ਬੁਢਲਾਡਾ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਵਿਖੇ ਕੀਤੀ ਗਈ, ਜਿਸ ਵਿੱਚ ਵਿਚਾਰਿਆ ਗਿਆ ਵੀ ਆਉਣ ਵਾਲੀ 11 ਤਰੀਕ ਨੂੰ, ਜਾਣੀ 11 ਅਕਤੂਬਰ ਨੂੰ, ਜ਼ਮੀਨ ਬਚਾਊ ਘੋਲ ਦੇ ਪਹਿਲੇ ਸ਼ਹੀਦ, ਸ਼ਹੀਦ ਪ੍ਰਿਥੀਪਾਲ ਸਿੰਘ ਦੀ ਬਰਸੀ ਹੈ ਜੋ ਬੜੀ ਜ਼ੋਰ ਸ਼ੋਰ ਨਾਲ ਮਨਾਈ ਜਾਂਦੀ ਹੈ। ਹਰ ਸਾਲ ਮਨਾਉਂਦੇ ਹਾਂ, ਇਸ ਵਾਰੀ ਵੀ ਪੂਰੀ ਜ਼ੋਰ ਸ਼ੋਰ ਨਾਲ ਮਨਾਵਾਂਗੇ। ਇਸ ਕਰਕੇ ਪਿੰਡ ਇਕਾਈਆਂ ਦੀਆਂ, ਇਲਾਕੇ ਦੀਆਂ ਡਿਊਟੀਆਂ ਲਾਈਆਂ ਵੀ ਵੱਧ ਤੋਂ ਵੱਧ ਲੰਗਰ, ਦੁੱਧ, ਪਾਣੀ ਲੈ ਕੇ ਆਉਣਾ ਹੈ। ਅਤੇ ਸ਼ਹੀਦ ਪ੍ਰਿਥੀਪਾਲ ਸਿੰਘ ਚੱਕ ਅਲੀ ਸ਼ੇਰ ਜੋ ਜ਼ਮੀਨ ਬਚਾਊ ਘੋਲ ਦੇ ਪਹਿਲੇ ਸ਼ਹੀਦ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਅੱਜ ਤੋਂ 15 ਸਾਲ ਪਹਿਲਾਂ ਜੋ ਸੂਦਖੋਰ ਆੜ੍ਹਤੀਆਂ ਵੱਲੋਂ ਇੱਕ ਗਰੀਬ ਕਿਸਾਨ ਦੀ ਭੋਲਾ ਸਿੰਘ ਬੀਰੋਕੇ ਖੁਰਦ ਵਿਖੇ ਜ਼ਮੀਨ ਦੀ ਕੁਰਕੀ ਨਿਲਾਮੀ ਲਿਆਂਦੀ ਗਈ, ਉਸ ਨੂੰ ਰੋਕਦੇ ਹੋਏ ਜੋ ਆੜ੍ਹਤੀਆ ਸੀ, ਸੂਦਖੋਰ ਆੜ੍ਹਤੀਆ, ਉਹਦੇ ਵੱਲੋਂ ਗੁੰਡੇ ਲਿਆਂਦੇ ਗਏ ਸੀਗੇ। ਗੁੰਡਿਆਂ ਨੇ ਗੋਲੀਆਂ ਚਲਾਈਆਂ। ਜੋ ਗੋਲੀ ਆ ਉਹ ਸਾਡੇ ਸ਼ਹੀਦ ਪ੍ਰਿਥੀਪਾਲ ਸਿੰਘ ਦੇ ਛਾਤੀ 'ਚ ਲੱਗੀ, ਹਿੱਕ 'ਚ ਲੱਗੀ। ਦੋ ਸਾਡੇ ਕਿਸਾਨ ਫੱਟੜ ਹੋਏ, ਇੱਕ 'ਚ ਬਾਂਹ 'ਚ ਗੋਲੀ ਲੱਗੀ, ਇੱਕ ਦੇ ਪੈਰ ਦੇ ਅੰਗੂਠੇ 'ਚ ਲੱਗੀ। ਉਹ ਤਰਸੇਮ ਸਿੰਘ ਚੱਕ ਅਲੀ ਸ਼ੇਰ ਅਤੇ ਲਛਮਣ ਸਿੰਘ ਚੱਕ ਅਲੀ ਸ਼ੇਰ ਹੈ। ਇਸ ਕਰਕੇ ਸ਼ਹੀਦ ਪ੍ਰਿਥੀਪਾਲ ਸਿੰਘ ਚੱਕ ਅਲੀ ਸ਼ੇਰ ਨੂੰ ਅਸੀਂ ਆਏ ਸਾਲ ਉਹਦੀ ਸੋਚ ਨੂੰ ਸਲਾਮ ਕਰਦੇ ਹਾਂ, ਸਜਦਾ ਕਰਦੇ ਹਾਂ। ਇਸ ਕਰਕੇ ਹਰ ਸਾਲ ਉਹਦੀ ਜੱਦੀ ਪਿੰਡ 11 ਅਕਤੂਬਰ ਨੂੰ ਉਹਦੀ ਬਰਸੀ ਜ਼ੋਰ ਸ਼ੋਰ ਨਾਲ ਮਨਾਉਂਦੇ ਹਾਂ। ਇਸ ਵਾਰੀ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਅਗਵਾਈ ਮਨਜੀਤ ਸਿੰਘ ਧਨੇਰ ਕਰ ਰਹੇ ਨੇ।